ਸਿੱਧੂ ਦੀ ਹੋ ਗਈ ਘਰ ਵਾਪਸੀ ਤੇ ਫੇਰ ਬੰਡ ਤੇ ਲੱਡੂ ਯਾਦਗਾਰ ਦੀਆਂ ਤਸਵੀਰਾਂ ਸਿੱਧੂ ਮੂਸੇਵਾਲਾ ਦੇ ਆਉਣ ਤੋਂ ਬਾਅਦ ਸਾਰੇ ਪਾਸੇ ਖੁਸ਼ੀ ਦੀ ਲਹਿਰ ਆ ਤੇ ਸਿੱਧੂ ਦੀ ਫੋਟੋ ਵੀ ਜਿਹੜੀ ਹੈ ਕਹਿ ਸਕਦੇ ਆ ਵੀ ਛੋਟੇ ਸਿੱਧੂ ਦੀ ਫੋਟੋ ਪਰਿਵਾਰ ਨੇ ਸਾਂਝੀ ਕਰ ਦਿੱਤੀ ਹੈ ਤੇ ਯਾਦਗਾਰ ਤੇ ਬੰਡ ਦੇ ਲੱਡੂ ਤੇ ਢੋਲ ਠਮੱਕੇ ਨਾਲ ਆ ਰਹੀ ਹੈ ਸਿੱਧੂ ਦੀ ਖੁਸ਼ੀ ਤੇ 200 ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ ਆ ਸੁਣਦੇ ਆ ਕੀ ਕੁਝ ਕਿਹਾ ਬਾਈ ਹੋਰਾਂ ਨੇ ਪੂਰੀ ਲਹਿਰ ਸਾਰੇ ਬਈ ਫੁੱਲ ਜਮ ਹੈਂ ਜਮਾ ਫੁੱਲ ਮੇਲਾ ਲਾ ਰਖਿਆ ਜਮਾ ਫੁੱਲ ਵੀ ਫੁੱਲ ਜਿੰਨਾ ਕਹ ਲੈ ਵੀ ਆ ਦੇਖੋ ਤੁਸੀਂ ਬਾਈ ਹੋਰੇ ਲੱਡੂ ਵੰਡੀ ਜਾਂਦੇ ਸਿੱਧੂ ਮੂਸੇਵਾਲਾ ਕੰਮ ਬੈ ਕੇ ਕਹਿੰਦੇ ਲੈ ਜਾਣ ਕੰਮ ਬੈਕ ਹੋ ਗਿਆ ਤੇ ਆ ਦੇਖ ਲਓ ਤੁਸੀਂ ਲੱਡੂ ਵੰਡੀ ਜਾਂਦੇ ਬਾਈ ਹੋਰੇ ਆ ਬਿੱਲਾ ਵੀ ਆ ਗਿਆ ਬਿੱਲੇ ਕੀ ਕਹੇਗਾ ਬਾਈ ਜੀ ਸਾਰੇ ਆਲ ਦਵਾਲਟ ਜਿੱਥੇ ਵੀ ਆਲ ਵੜ ਚ ਬਾਈ ਸਿੱਧੂ ਨੂੰ ਚੌਣ ਵਾਲੇ ਮਿਲਦੇ ਸੀ ਹਾਂ ਉਹਨਾਂ ਦੀਆਂ ਦਵਾਵਾਂ ਸਦਕੇ ਸਾਡੇ ਵਿੱਚ ਅੱਜ ਬਾਈ ਸਿੱਧੂ ਫੇਰ ਆ ਗਿਆ ਪਰਮਾਤਮਾ ਮੋਰੇ ਸਾਡੀ ਇਹੀ ਲੰਮੀ ਅਰਦਾਸ ਹੈ ਵੀ ਸਾਡੀ ਮਰੀ ਬਾਈ ਨੂੰ ਲੱਗ ਜੇ ਪੱਲੀ ਕੀ ਕਹੇਗਾ ਬਾਹਲੇ ਲੋਕ ਅੰਦਾਜ਼ੇ ਲਾਈ ਜਾਂਦੇ ਸੀ ਅੱਜ ਦਾ ਪਤਾ ਲੱਗ ਗਿਆ ਹਾਂ ਜੀ ਅੱਜ ਸੱਚ ਹੈ ਜੀ ਅੱਜ ਬਾਪੂ ਨੇ ਕਿਹਾ ਵੀ ਜਦੋਂ ਮੈਂ ਖਬਰ ਮੈਂ ਹੁਣ ਸੱਚੀ ਦੂੰਗਾ ਉਹਨੇ ਪਰ ਉਹਨਾਂ ਨੇ ਉਹਨੇ ਟਾਈਮ ਹੀ ਪਤਾ ਸੀ ਅੱਜ ਬਹੁਤ ਖੁਸ਼ ਹੈ ਪੂਰਾ ਮੂਸਾ ਖੁਸ਼ ਹੈ ਪੂਰੀ ਦੁਨੀਆ ਖੁਸ਼ ਹੈ ਜਿਹੜੇ ਭਰਾਵਾਂ ਨੇ ਮਾਤਾਵਾਂ ਨੇ ਸਾਡੇ ਵੀਰਾਂ ਨੇ ਅਰਦਾਸਾਂ ਕੀਤੀਆਂ ਸੀ ਉਹ ਪਰਮਾਤਮਾ ਕੋਲ ਅਰਦਾਸ ਕਰਨ ਜਾ ਕੇ ਤੇ ਸਾਡੇ ਭਰਾ ਨੂੰ ਲੰਮੀ ਉਮਰ ਦਾ ਬਖਸ਼ਣ ਤੇ ਦੁਬਾਰੇ ਸਿੱਧੂ ਬਾ ਉਹੀ ਬਾਜ ਲੈ ਕੇ ਵਾਪਸ ਆ ਗਏ ਸਾਡੇ ਕੋਲ ਓਕੇ ਪੱਲੀ ਇੱਧਰੇ ਬਸ ਹੈਣਾ ਅੱਛਾ ਕੀ ਨਾਮ ਹੈ ਜੀ ਮੇਰਾ ਨਾਮ ਪ੍ਰੀਤ ਅਤੇ ਕਟੜ ਫੈਨ ਹਾਂ ਤੁਸੀਂ ਸਿੱਧੂ ਦੇ ਫਿਰ ਬਹੁਤ ਟਾਈਮ ਤੋਂ ਫੋਲੋ ਕਰਦੀ ਆ ਮੇਰੀ ਵਿਸ਼ ਸੀਗੀ ਕਿ ਮੈਂ ਸਿੱਧੂ ਮੂਸੇ ਵਾਲੇ ਨੂੰ ਮਿਲਣਾ ਚਾਹੁੰਦੀ ਸੀ ਬਟ ਉਹ ਚਾਂਸ ਨਹੀਂ ਬਣ ਹੋਇਆ ਕਿਉਂਕਿ ਮੈਂ ਫੋਰਨ ਸੀ ਤੇ ਜਦੋਂ ਮੈਂ ਜੋ ਪਾਣਾ ਸੀ ਵਾਪਸ ਤੇ ਮਲਕੀ ਉਹਨਾਂ ਦੀ ਡੈਥ ਸੱਟ ਹੋ ਗਈ ਸੀ ਸੋ ਮੈਂ ਉਹਨਾਂ ਨੂੰ ਮੇਰੇ ਨਹੀਂ ਪਾਈ ਬਟ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਸਿੱਧੂ ਨੂੰ ਮਿਲਣੇ ਇਥੇ ਆਣਾ ਤੇ ਸਿੱਧੂ ਫਿਰ ਤੋਂ ਆ ਗਿਆ ਆ ਤੇ ਹੁਣ ਅਸੀਂ ਸਿੱਧੂ ਨੂੰ ਫਿਰ ਤੋਂ ਮਿਲ ਪਾਵਾਂਗੇ ਅੱਛਾ ਮਾਂ ਦਾ ਵਿਛੋੜਾ ਸੀ ਹਵੇਲੀ ਸੁੰਨੀ ਪਈ ਸੀ ਅੱਜ ਹਾਂਜੀ ਹੋਂ ਤਾਂ ਮਤਲਕਿ ਉੱਥੇ ਉਹਨਾਂ ਨੇ ਕੋਈ ਖੁਸ਼ੀ ਵਾਲਾ ਕੋਈ ਉੱਥੇ ਪ੍ਰੋਗਰਾਮ ਨਹੀਂ ਸੀ ਕਰਿਆ ਉਹ ਬਹੁਤ ਸੈਡ ਸੀਗੇ ਬਟ ਅੱਜ ਮਤਲਕਿ ਉਹ ਹਵੇਲੀ ਨੂੰ ਫਿਰ ਤੋਂ ਸਿੱਧੂ ਮੂਸੇਆ ਉਹ ਸਿੱਧੂ ਮੂਸੇਆ ਵਾਲੀ ਦੀ ਹਵੇਲੀ ਸੀ ਸਿੱਧੂ ਮੂਸੇਆ ਵਾਲਾ ਉੱਥੇ ਆ ਗਿਆ ਹੈ ਅੱਜ ਤੋਂ ਤੇ ਬਹੁਤ ਖੁਸ਼ੀ ਦੀ ਗੱਲ ਆ ਨਹੀਂ ਆਪ ਬਹੁਤ ਖੁਸ਼ ਆ ਉਹਨਾਂ ਦੇ ਪੇਰੈਂਟਸ ਲਈ ਵੀ ਮਤਲਕਿ ਉਹਦੋਂ ਦੀ ਇਹ ਰਿਕਵੈਸਟ ਕਰਦੇ ਨੇ ਕਿਉਂਕਿ ਪੇਰੈਂਟਸ ਲਈ ਉਹ ਬਹੁਤ ਕਿੰਦਾ ਦੀ ਗੱਲ ਸੀ ਕਿ ਉਹਨਾਂ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਤੇ ਹੁਣ ਉਹ ਵਾਪਸ ਆ ਗਿਆ ਹੈ ਸਿੱਧੂ ਤੇ ਹੁਣ ਮੰਮੀ ਪਾਪਾ ਵੀ ਹੈਪੀ ਹੋਣਗੇ ਤੇ ਹਵੇਲੀ ਚ ਵੀ ਖੁਸ਼ੀਆਂ ਹੋਣਗੀਆਂ ਫੈਨਸ ਵੀ ਸਾਰੇ ਹੈਪੀ ਆ ਤੁਸੀਂ ਲੌਕਟ ਵੀ ਪਾਇਆ ਸਿੱਧੂ ਦੇ ਨਾਂ ਦਾ ਹੈ ਹਾਂਜੀ ਮੇਰੇ ਤੇ ਆਲਵੇਸ ਸਾਰੇ ਕਿਤੇ ਮੈਨੂੰ ਸਿੱਧੂ ਬਹੁਤ ਪਸੰਦ ਆ ਉਹ ਕਾਉਣ ਵਾਲਪੇਪਰਸ ਐਂਡ ਘਰੇ ਵੀ ਵਾਲਪੇਪਰ ਲੱਗੇ ਹੋਏ ਆ ਕੀ ਕੁਆਲਿਟੀ ਚੰਗੀ ਲੱਗਦੀ ਸਿੱਧੂ ਤੂੰ ਸਿੱਧੂ ਦਾ ਮਤਲਬ ਕਿ ਉਹਨਾਂ ਦਾ ਨੇਚਰ ਬਹੁਤ ਅੱਛਾ ਸੀਗਾ ਕਿਉਂਕਿ ਉਹ ਇੰਨੀ ਵੱਡੀ ਸੈਲੀਬ੍ਰਿਟੀ ਹੋ ਗਿਆ ਇੰਨੇ ਮਤਲਬ ਕਿ ਵਰਲਡ ਲੈਵਲ ਤੇ ਉਹਨਾਂ ਨੂੰ ਲੋਕੀ ਜਾਣਦੇ ਸੀ ਬਟ ਉਹਨਾਂ ਨੇ ਕਦੀ ਇਹ ਇਦਾਂ ਦਾ ਫੀਲ ਨਹੀਂ ਕਰਾਇਆ ਕਿ ਮੈਂ ਇੰਨਾ ਵੱਡਾ ਬੰਦਾ ਆ ਉਹ ਬਹੁਤ ਹੀ ਵਧੀਆ ਸੀਗੇ ਸਾਰੇ ਮਤਲਬ ਕਿ ਆਪਾਂ ਕਦੀ ਉਹਨਾਂ ਨੂੰ ਰੀਅਲ 'ਚ ਮਿਲੇ ਨਹੀਂ ਆ ਬਟ ਜਿਹੜੇ ਲੋਕੀ ਮਿਲੇ ਆ ਜਿੰਨਾ ਕੋ ਉਹਨਾਂ ਬਾਰੇ ਸੁਣਿਆ ਜਿੰਨਾ ਕੋ ਉਹਨਾਂ ਨੂੰ ਆਉਂਦੇ ਆ ਤੇ ਤੋਂ ਤੋਂ ਮਤਲਬ ਕਿ ਇੰਨਾ ਪਤਾ ਹੈ ਕਿ ਉਹ ਬਹੁਤ ਵਧੀਆ ਸੀਗੇ ਹਾਂਜੀ ਥੈਂਕ ਯੂ ਕੀ ਨਾਮ ਹੈ ਜੀ ਮਨਪ੍ਰੀਤ ਮਪਰੀ ਜੀ ਕਿਵੇਂ ਦੇਖਦੇ ਹੋ ਅੱਜ ਕਮਬੈਕ ਹੋ ਗਿਆ ਸਿੱਧੂ ਦਾ ਹਾਂਜੀ ਬੜੀ ਖੁਸ਼ੀ ਹੋਈ ਸਾਨੂੰ ਅਸੀਂ ਅੱਜ ਹੀ ਆ ਰਹੇ ਸੀਗੇ ਸਾਨੂੰ ਰਸਤੇ 'ਚ 5 ਮਿੰਟ ਪਹਿਲਾਂ ਹੀ ਪਤਾ ਲੱਗਿਆ ਤੇ ਅਸੀਂ ਬੜੇ ਖੁਸ਼ ਹੋਏ ਸਾਰੇ ਅੱਛਾ ਇਹ ਚੀਜ਼ ਹੈ ਸੌਂਡੇ ਦਾ ਲੰਬੇ ਸਮੇਂ ਦਾ ਵਿਛੋੜਾ ਸੀ ਹਾਂਜੀ ਹਾਂਜੀ ਬਹੁਤ ਖੁਸ਼ੀ ਹੋਈ ਸਾਨੂੰ ਬਹੁਤ ਕਿਸ ਹੁੰਦੇ ਆ ਸਾਰੀ ਕਿ ਸਿੱਧੂ ਮੂਸੇਵਾਲੇ ਵੀ ਦੁਬਾਰਾ ਆਏ ਨੇ ਅੱਛਾ ਫੇਰ ਉਹੀ ਗੀਤ ਆਉਣਗੇ ਫੇਰ ਉਹੀ ਗੱਲਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਹੁਤ ਖੁਸ਼ੀ ਹੋਈ ਸਾਨੂੰ ਵੀ ਤਿਆਰ ਨੇ ਸਿੱਧੂ ਦੇ ਫੈਨ ਸਾਰੇ ਬਿਲਕੁਲ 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 ਬੜੀ ਖੁਸ਼ ਹੋੜ ਗਏ ਸਾਰੇ ਸਾਰਿਆਂ ਬੜੀ ਚਾਹ ਦੇ ਨਾਲ ਸੀਗਾ ਕਿ ਦੁਬਾਰਾ ਇਦਾਂ ਹੋਵੇ ਉਹਨਾਂ ਦੇ ਘਰ 'ਚ ਖੁਸ਼ੀਆਂ ਆਉਣ